ਤੇ ਹਾਂਜੀ ਬਾਈ, ਅੱਜ ਸਿਹਤ ਥੋੜ੍ਹੀ ਜਿਹੀ ਢਿੱਲੀ ਸੀਗੀ, ਇਸ ਕਰਕੇ ਮੈਂ ਕਿਹਾ ਚਲੋ ਦਵਾਈ ਜਿਹੀ ਖਾ ਲਈਏ। ਤੇ ਦਵਾਈ ਖਾ ਪੀ ਕੇ ਤੇ ਅੱਜ ਆਪਾਂ ਜਾਣਾ ਬਾਈ ਜੀ ਹਿਮਾਚਲ ਨੂੰ। ਹਿਮਾਚਲ ਕਿੱਥੇ ਜਾਣਾ ਆਪਾਂ? ਚਿੰਤਪੁਰਨੀ ਜਵਾਲਾ ਜੀ। ਤੇ ਮੈਂ ਕਿਹਾ ਚਲੋ ਫਿਰ ਅੱਜ VLOG ਦੀ ਸਟਾਰਟਿੰਗ ਕਰ ਦਿੰਦੇ ਹਾਂ। ਤੇ ਬਾਕੀ ਬਾਈ ਜੀ ਆਪਾਂ ਤੁਹਾਨੂੰ ਪਤਾ ਹੀ ਆ, ਰੂਟ ਆਪਣਾ ਆਹੀ ਹੁੰਦਾ ਫਗਵਾੜੇ ਤੋਂ ਹੁਸ਼ਿਆਰਪੁਰ ਵਾਲਾ। ਤੇ ਆ ਮੇਰੇ ਭਰਾਵਾਂ ਨੂੰ ਪਤਾ ਹੋਣਾ ਵੀ ਹੁਸ਼ਿਆਰਪੁਰ ਵਾਲੀ ਲਾਈਨ ਆ ਜਿਹੜੀ ਜਾਂਦੀ ਆ। ਤੇ ਹੁਸ਼ਿਆਰਪੁਰ ਤੋਂ ਨਿਕਲ ਕੇ ਬਾਈ ਜੀ ਆਹ ਤੁਹਾਨੂੰ ਝੰਡੇ ਦੇਖਣ ਨੂੰ ਮਿਲਦੇ ਆ, ਤੇ ਇੱਥੋਂ ਤੁਹਾਨੂੰ ਪਤਾ ਲੱਗ ਜਾਣਾ ਵੀ ਹਾਂਜੀ ਜੀ ਆਪਾਂ ਚਿੰਤਪੁਰਨੀ ਵਾਲੇ ਰਾਹ 'ਤੇ ਆ। ਤੇ ਬਾਈ ਜੀ ਹੁਣ ਆਪਾਂ ਨੂੰ ਲੱਗੀ ਸੀਗੀ ਥੋੜ੍ਹੀ ਜਿਹੀ ਚਾਹ ਦੀ ਤੇਹ, ਤੇ ਚਾਹ ਤਾਂ ਮਿਲੀ ਨਹੀਂ। ਮੈਂ ਕਿਹਾ ਚਲੋ ਅੱਜ ਫਿਰ ਹਿੱਲ ਦਾ ਹੀ ਸਹਾਰਾ ਲੈ ਲੈਂਦੇ ਹਾਂ। ਹਿੱਲ ਪੀਤੀ ਤੇ ਬਾਬਾ ਜੀ ਪਤਾ ਨਹੀਂ ਲੱਗਾ ਕਦੋਂ ਪਹੁੰਚ ਗਏ ਆਪਾਂ ਚਿੰਤਪੁਰਨੀ ਦੀ ਪਾਰਕਿੰਗ ਦੇ ਵਿੱਚ। ਤੇ ਇੱਥੇ ਫਿਰ ਬਾਬਾ ਜੀ ਰੱਛ ਘੱਟ ਸੀ, ਘੰਟਾ ਕੁ ਵੇਟ ਕੀਤੀ ਤੇ ਆਪਣੀ ਸਵਾਰੀ ਫਿਰ ਆ ਗਈ ਸੀਗੀ। ਆਪਾਂ ਨਿਕਲ ਗਏ ਸੀਗੇ ਟਾਈਮ ਨਾਲ ਹੀ ਜਵਾਲਾ ਜੀ ਵੱਲ ਨੂੰ। ਤੇ ਬਾਬਾ ਜੀ ਇੱਥੋਂ ਗੱਡੀ ਹੌਲੀ ਕੱਢਣੀ ਆ ਜਦੋਂ ਚਿੰਤਪੁਰਨੀ ਪਾਰਕਿੰਗ ਦੇ ਵਿੱਚੋਂ ਆਪਾਂ ਬਾਹਰ ਨਿਕਲਣਾ, ਕਿਉਂਕਿ ਬਾਈ ਜੀ ਇੱਥੇ ਤੁਹਾਨੂੰ ਪਤਾ ਹੀ ਆ ਵੀ ਕਦੀ ਮੋਟਰਸਾਈਕਲ ਵਾਲੇ ਕਿਸੇ ਪਾਸਿਓਂ ਬਾਹਰ ਨਿਕਲੇ ਆਉਂਦੇ ਆ, ਕਦੀ ਕਿਸੇ ਪਾਸਿਓਂ ਬਾਹਰ ਨਿਕਲੇ ਆਉਂਦੇ ਆ। ਤੇ ਇੰਨੇ 'ਚ ਨੂੰ ਸਵਾਰੀ ਕਹਿੰਦੀ ਸਾਨੂੰ ਭੁੱਖ ਲੱਗੀ ਆ ਕਾਕਾ, ਕਿਤੇ ਢਾਬੇ ਵਧੀਆ 'ਤੇ ਰੋਕਦੇ। ਫਿਰ ਤੁਹਾਨੂੰ ਪਤਾ ਹੀ ਆ ਆਪਾਂ ਵੀ ਚਿੰਤਪੁਰਨੀ ਤੋਂ ਜਦੋਂ ਨਿਕਲੀ ਤਾਂ ਜਵਾਲਾ ਜੀ ਨੂੰ ਆਹ ਢਾਬਾ ਆਉਂਦਾ ਸਾਈਡ 'ਤੇ, ਕਾਂਗੜੇ ਵਾਲਾ ਪੰਜਾਬੀ ਟੇਸਟ। ਤੇ ਬਾਈ ਜੀ ਇੱਦਾਂ ਬੰਦੇ ਵਧੀਆ ਨੇ, ਰੋਟੀ ਪਾਣੀ ਵੀ ਡਰਾਈਵਰ ਭਰਾਵਾਂ ਨੂੰ ਫ੍ਰੀ ਮਿਲਦੀ ਹੈ ਇੱਥੇ, ਤੇ ਦੂਜਾ ਆਪਣੇ ਡਰਾਈਵਰ ਭਰਾਵਾਂ ਦਾ ਮਾਨਤਾਨ ਵੀ ਬਹੁਤ ਵਧੀਆ ਕਰਦੇ ਆ। ਤੇ ਆਪਣੇ ਭਰਾ ਦੀ ਵਰਦੀ ਚੈੱਕ ਕਰੋ ਫਿਰ ਕਿੱਦਾਂ ਪਾਇਲਟ ਵਾਲੀ ਫੀਲਿੰਗ ਆਉਂਦੀ ਆ। ਮੈਂ ਕਿਹਾ ਬਾਈ ਜੀ ਫਿਰ ਕੰਮ ਆਪਾਂ ਕਰਨ ਤੁਹਾਨੂੰ ਪਤਾ ਹੀ ਹੈ ਸ਼ੌਂਕ ਨਾਲ ਕਰੀਦਾ, ਮਜਬੂਰੀ ਨਾਲ ਥੋੜ੍ਹੀ ਕਰੀਦਾ। ਤੇ ਇੰਨੇ 'ਚ ਇਹਨੂੰ ਮੈਂ ਕਿਹਾ ਚਲੋ ਫਿਰ ਸਵਾਰੀ ਤੇ ਗਈ ਆ ਮੱਥਾ ਟੇਕਣ, ਆਲੇ ਦੁਆਲੇ ਦੀ ਮੈਂ ਵੀਡੀਓ ਜਿਹੀ ਬਣਾਉਣ ਲੱਗ ਪਿਆ। ਉਹ ਵੀ ਮੌਸਮ ਘੈਂਟ ਸੀ, ਆਪਣੇ ਪੰਜਾਬ 'ਚ ਤਾਂ ਗਰਮੀ ਬਹੁਤ ਸੀ, ਪਰ ਇੱਥੇ ਇੱਦਾਂ ਸੀ ਵੀ ਥੋੜ੍ਹਾ ਮੌਸਮ ਮੀਂਹ ਵਾਲਾ ਸੀਗਾ। ਤੇ ਅੱਜ ਚੈੱਕ ਕਰੋ ਬਾਬਾ ਜੀ ਕਿੰਨੇ ਫਲੋਰ ਹੈ ਜਵਾਲਾ ਜੀ ਵਾਲੇ ਪਾਰਕਿੰਗ ਦੇ। ਪਰ ਮੈਨੂੰ ਇੱਕ ਗੱਲ ਨਹੀਂ ਬਾਬਾ ਜੀ ਸਮਝ ਲੱਗਦੀ, ਚਿੰਤਪੁਰਨੀ ਦੀ ਪਾਰਕਿੰਗ ਹੈਗੀ ਡੇਢ ਸੌ ਰੁਪਈਆ, ਠੀਕ ਆ, ਤੇ ਇਹ ਮਾਮਿਆਂ ਦੀ ਪਾਰਕਿੰਗ ਹੈਗੀ ਆ ਚਾਲੀ ਰੁਪਈਏ, ਇਹ ਕੀ ਫਰਕ ਆ? ਤੇ ਮੈਂ ਕਿਹਾ ਚਲੋ ਫਿਰ ਪੌੜੀਆਂ ਚੜ੍ਹ ਕੇ ਉੱਪਰ ਜਾ ਕੇ ਤੁਹਾਨੂੰ ਵਿਊ ਦਿਖਾਉਂਦੇ ਆ। ਬਾਬਾ ਜੀ ਉੱਪਰ ਤਾਂ ਕਿਆ ਬਾਤ ਆ, ਨਜ਼ਾਰਾ ਹੀ ਆਇਆ ਪਿਆ ਸੀ, ਐਨ ਸਾਰਾ ਪਿੰਡ ਹੀ ਦਿਖਦਾ ਸੀ, ਪਿੰਡ ਕਹਿ ਲਓ ਸ਼ਹਿਰ ਕਹਿ ਲਓ ਜੋ ਵੀ ਆ, ਯਾਨੀ ਸਾਰਾ ਹੀ ਪੂਰਾ ਦਿਖਣ ਡਿਆ ਸੀ ਪੂਰੀ ਉੱਪਰ ਸਿਖਰ ਵਾਲੇ ਫਲੋਰ ਦੀ ਪਾਰਕਿੰਗ ਦੇ ਵਿੱਚ। ਤੇ ਬਾਬਾ ਜੀ ਆ ਜਾਓ ਤੁਹਾਨੂੰ ਮਾਤਾ ਦੇ ਦਰਸ਼ਨ ਕਰਾਈਏ। ਉਹ ਝੰਡਾ ਝੂਲਦਾ ਦੀਂਦਾ, ਉਹ ਮਾਤਾ ਦੇ ਦਰਬਾਰ ਦਾ ਹੀ ਸੀਗਾ। ਤੇ ਮੈਂ ਫਿਰ ਆਪਣੇ ਅੱਜ ਵਿਹਲਾ ਵੀਡੀਓ ਬਣਾਈ ਗਿਆ, ਮੈਂ ਕਿਹਾ ਚਲੋ ਕੋਈ ਨਾ। ਤੇ ਬਲੌਗ ਤੁਸੀਂ ਚੈੱਕ ਕਰੀ ਲਿਆ ਹੋਣਾ ਹੁਣ ਤੱਕ, ਮੈਂ ਇੰਸਟਾਗ੍ਰਾਮ 'ਤੇ ਪਾ ਦਿੱਤਾ ਸੀਗਾ, ਤੇ ਉਹਨੂੰ ਜਿਵੇਂ ਲਾਈਕ ਕਮੈਂਟ ਸ਼ੇਅਰ ਕਰਦੇ ਆ ਬਾਈ, YouTube 'ਤੇ ਵੀ ਆਪਣੀਆਂ ਆਹੀ ਬਲੌਗ ਇੱਦਾਂ ਹੀ ਆਇਆ ਕਰੂਗੇ। ਤੇ ਤੁਸੀਂ ਇਹਨੂੰ ਵੀ ਮੇਰਾ ਭਰਾ ਐਨ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੇ ਕੋਈ ਕਮੀ ਪੇਸ਼ੀ ਹੁੰਦੀ। ਤੇ ਬਾਬਾ ਜੀ ਕਮੀ ਪੇਸ਼ੀ ਜਿਹੜੀ ਵੀ ਹੁੰਦੀ ਆ ਦੱਸ ਦਿਆ ਕਰੋ ਕਮੈਂਟਾਂ ਦੇ ਵਿੱਚ, ਕੋਈ ਚੱਕਰ ਨਹੀਂ ਹੈਗਾ, ਆਪਾਂ ਅਗਲੀ ਵਾਰ ਤੋਂ ਇੰਪਰੂਵ ਕਰ ਦਿਆ ਕਰਾਂਗੇ ਮੇਰਾ ਵੀਰ, ਹੈ ਨਾ। ਤੇ ਬਾਕੀ ਸਵਾਰੀ ਆਪਣੀ ਆ ਗਈ ਸੀ ਤੇ ਆਪਾਂ ਫਿਰ ਵਾਪਸੀ ਚਾਲੇ ਪਾ ਦਿੱਤੇ ਸੀਗੇ ਪਿੰਡ ਵੱਲ ਨੂੰ। ਤੇ ਮੈਂ ਕਿਹਾ ਚਲੋ ਤੁਹਾਨੂੰ ਮਾੜੇ ਮਾੜੇ ਹਿਮਾਚਲ ਦੇ ਵਿਊ ਦੇਈ ਜਾਈਏ।
ਮੈਂ ਨਜ਼ਾਰਾ ਆਇਆ ਵੀ, ਰੋਡ ਖਾਲੀ ਸੀ। ਹਿਮਾਚਲ 'ਚ ਗੱਡੀ ਚਲਾਉਣ ਦਾ ਬਾਬਾ ਜੀ ਨਜ਼ਾਰਾ ਆਉਂਦਾ ਹੀ ਬਹੁਤ ਆ, ਪਤਾ ਨਹੀਂ ਕੀ ਚੱਕਰ ਆ, ਮੈਨੂੰ ਤਾਂ ਬਾਹਲਾ ਹੀ ਆਉਂਦਾ। ਅਤੇ ਇੰਨੇ 'ਚ ਨੂੰ ਆਪਾਂ ਫਿਰ ਹਿਮਾਚਲ ਦੀ ਹੱਦ ਨੂੰ ਕਰਨ ਲੱਗੇ ਸੀ ਸਤਿ ਸ੍ਰੀ ਅਕਾਲ। ਮੈਂ ਕਿਹਾ ਚਲੋ ਉਸ ਦੀ ਵੀ ਵੀਡੀਓ ਬਣਾ ਲਈਏ। ਇੱਥੋਂ ਹੁੰਦੀ ਆ ਹਿਮਾਚਲ ਦੀ ਹੱਦ ਖਤਮ ਅਤੇ ਪੰਜਾਬ ਦੀ ਸ਼ੁਰੂ। Welcome to Punjab. ਹਾਂਜੀ, ਪੰਜਾਬ ਆ ਗਏ ਬਾਈ ਜੀ। ਅਤੇ ਸਵਾਰੀ ਆਪਣੀ ਨੂੰ ਲੱਗ ਗਈ ਸੀ ਭੁੱਖ ਅਤੇ ਮੈਂ ਕਿਹਾ ਚਲੋ ਫਿਰ ਆਪਾਂ ਫਗਵਾੜੇ ਵਾਲੀ ਚਪਾਤੀ 'ਚ ਹੀ ਰੁਕਾਂਗੇ। ਅਤੇ ਚਪਾਤੀ 'ਚ ਗੱਡੀ ਲਿਆ ਕੇ ਰੋਕਤੀ ਸੀ ਬਾਈ ਜੀ। ਮੈਂ ਕਿਹਾ ਲਓ ਜੀ, ਜੋ ਮਰਜ਼ੀ ਖਾ ਪੀ ਲਓ ਇੱਥੇ। ਅਤੇ ਉਹਨਾਂ ਨੇ ਫਿਰ ਦਾਸ ਉਹਨਾਂ ਨੇ ਵੀ ਤੁਹਾਨੂੰ ਪਤਾ ਹੀ ਚਾਂਪ ਕਰਾਤੀ ਸੀਗੀ। ਅਤੇ ਫਿਰ ਚਾਂਪ ਬਾਈ ਜੀ ਖਾ ਪੀ ਕੇ ਅਤੇ ਹੁਣ ਆਪਾਂ ਗੱਡੀ ਦੇ ਪਾ ਦੇਣੀ ਸੀ ਚਾਲੇ ਪਿੰਡ ਵੱਲ ਨੂੰ, ਅਤੇ ਸਵਾਰੀ ਨੂੰ ਕਰਤਾ ਸੀ ਬਾਬਾ ਜੀ ਡਰੋਪ। ਅਤੇ ਹੁਣ ਆਪਾਂ ਪਹੁੰਚ ਚੱਲੇ ਹਾਂ ਜੀ ਆਪਣੇ ਪਿੰਡ, ਅਤੇ ਆ ਪਿੰਡ ਪਹੁੰਚ ਕੇ ਚੱਲੇ, ਪਿੰਡ ਪਹੁੰਚ ਹੀ ਗਏ ਬਾਈ ਜੀ। ਦੇਖੋ ਕਿੰਨੇ ਫਾਸਟ ਆ ਆਪਾਂ। ਅਤੇ ਹੁਣ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਮੇਰਾ ਭਰਾ, ਅਤੇ ਮਿਲਦੇ ਹਾਂ ਆਪਾਂ।